ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਸਾਬਕਾ ਫੌਜੀਆਂ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਲੋੜੀਂਦੀਆਂ ਸਹੂਲਤਾਂ ਦੇਣ ਲਈ ਵਚਨਬੱਧ ਤੇ ਯਤਨਸ਼ੀਲ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਸਾਬਕਾ ਸੈਨਿਕਾਂ ਵਿਧਵਾਵਾਂ ਦੇ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਸੰਗਰੂਰ ਵਿੱਚ ਕੀਤਾ। ਇਸ ਮੌਕੇ ਮੋਹਿੰਦਰ ਭਗਤ ਨੇ ਸੈਨਿਕ ਰੈਸਟ ਹਾਊਸ ਦਾ ਨਵੀਨੀਕਰਨ ਕਰਵਾਉਣ ਉਪਰੰਤ ਇਮਾਰਤ ਦਾ ਉਦਘਾਟਨ ਕੀਤਾ। ਪੰਜਾਬ ਸਰਕਾਰ ਤੇ ਰੱਖਿਆ ਸੇਵਾਵਾਂ ਭਲਾਈ ਵਿਭਾਗ ਵੱਲੋਂ ਕਰਵਾਏ ਸਮਾਗਮ ਨੂੰ ਸੰਬੋਧਨ ਕਰਦਿਆਂ ਮੋਹਿੰਦਰ ਭਗਤ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦਾ ਚੌਮੁਖੀ ਵਿਕਾਸ ਕੀਤਾ ਜਾ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਵੱਲੋਂ ਕੀਤੇ ਕੰਮ ਗਿਣਵਾਏ। ਉਹਨਾਂ ਕਿਹਾ ਕਿ ਸਰਕਾਰੀ ਨੌਕਰੀਆਂ ਵਿੱਚ ਤੇਰਾਂ ਫੀਸਦ ਕੋਟਾ ਐਕਸ ਸਰਵਿਸਮੈਨ ਪਰਿਵਾਰਾਂ ਲਈ ਰਾਖਵਾਂ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਸਾਬਕਾ ਸੈਨਿਕਾਂ ਦੀ ਭਲਾਈ ਲਈ ਬਿਹਤਰੀਨ ਦਫ਼ਤਰ ਬਣਾਏ ਗਏ ਨੇ। ਉਹਨਾਂ ਕਿਹਾ ਕਿ ਸਾਬਕਾ ਸੈਨਿਕਾਂ ਦੀ ਭਲਾਈ ਲਈ ਡਿਪਟੀ ਕਮਿਸ਼ਨਰਾਂ ਨੂੰ ਹਰ ਤਿੰਨ ਮਹੀਨੇ ਬਾਅਦ ਬੈਠਕ ਯਕੀਨੀ ਬਣਾਉਣ ਲਈ ਕਿਹਾ ਗਿਆ ਹੈ। ਇਸ ਦੌਰਾਨ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸਾਬਕਾ ਸੈਨਿਕਾਂ ਤੇ ਸਾਡੇ ਦੇਸ਼ ਨੂੰ ਮਾਣ ਹੈ। ਸੂਬਾ ਸਰਕਾਰ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਭਲਾਈ ਲਈ ਤੇ ਉਹਨਾਂ ਨੂੰ ਮਾਣ ਸਨਮਾਨ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਸਾਥੀਓ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਸ਼ੁਰੂ ਤੋਂ ਸਰਕਾਰ ਬਣਨ ਦੇ ਬਾਅਦ ਦੋ ਹਜ਼ਾਰ ਬਾਈ ਤੋਂ ਲਗਾਤਾਰ ਸਾਰੇ ਪੰਜਾਬ ਦੀ ਜਨਤਾ ਦੀ ਬਿਹਤਰੀ ਲਈ ਕੁਛ ਨਾ ਕੁਛ ਕੰਮ ਲਗਾਤਾਰ ਕਰ ਰਹੇ ਨੇ ਔਰ ਪੰਜਾਬ ਦਾ ਜੋ ਚੌਮੁਖੀ ਵਿਕਾਸ ਹੋ ਰਿਹਾ ਹੈ, ਚਾਹੇ ਸੜਕਾਂ ਹੋਣ, ਚਾਹੇ ਸੀਵਰੇਜ, ਸਟਰੀਟ ਲਾਈਟ, ਚਾਹੇ ਬ੍ਰਿਜਸ ਹੋਣ, ਔਰ ਖਾਸ ਕਰਕੇ ਸਾਡੇ ਬੱਚਿਆਂ ਵਾਸਤੇ ਸੱਠ ਹਜ਼ਾਰ ਸਰਕਾਰੀ ਪੱਕੀਆਂ ਨੌਕਰੀਆਂ ਜੋ ਅੱਜ ਤੱਕ ਦਿੱਤੀਆਂ ਨੇ ਉਹਨਾਂ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਜਿਵੇਂ ਸਾਥੀਆਂ ਨੇ ਦੱਸਿਆ ਕਿ ਸਾਡੇ ਬੱਚਿਆਂ ਵਾਸਤੇ ਨੌਕਰੀਆਂ ਚਾਹੀਦੀਆਂ ਨੇ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਤੇਰਾਂ ਪਰਸੈਂਟ ਸਾਡਾ ਐਕਸ ਸਰਵਿਸਮੈਨ ਦਾ ਜੋ ਹੈ ਕੋਟਾ ਹੈ, ਜਿਹੜੀ ਵੀ ਸਰਕਾਰ ਨੌਕਰੀ ਕੱਢਦੀ ਹੈ ਉਹਦੇ ਵਿੱਚ ਤੇਰਾਂ ਪਰਸੈਂਟ ਜੋ ਹੈ ਉਹ ਐਕਸ ਸਰਵਿਸਮੈਨ ਬੱਚਿਆਂ ਦੇ ਪਰਿਵਾਰਾਂ ਨੂੰ ਮਿਲਦੀ ਹੈ। ਤੁਸੀਂ ਭਲੀ ਭਾਂਤੀ ਇਸ ਗੱਲ ਨੂੰ ਜਾਣਦੇ ਹੋ। ਉਹਦੇ ਨਾਲ ਬਹੁਤ ਵੱਡਾ ਇੱਕ, ਕਿਉਂਕਿ ਅਗਰ ਸੱਠ ਹਜ਼ਾਰ ਨੌਕਰੀਆਂ ਮਿਲੀਆਂ ਤੇ ਤੇਰਾਂ ਪਰਸੈਂਟ ਦੇ ਮੁਤਾਬਕ ਮੇਰਾ ਖਿਆਲ ਹੈ ਕਿ ਸੱਤ ਅੱਠ ਹਜ਼ਾਰ ਨੌਕਰੀ ਜੋ ਹੈ ਉਹ ਆਪਣੇ ਐਕਸ ਸਰਵਿਸਮੈਨ ਦੇ ਪਰਿਵਾਰਾਂ 'ਚ ਗਈਆਂ ਨੇ। ਇਹ ਰਿਕਾਰਡ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਜਿੱਥੇ ਅਪਲਾਈ ਸਾਡੇ ਐਕਸ ਸਰਵਿਸਮੈਨ ਜਿਹੜੇ ਹੈਗੇ ਨਾ ਅਪਲਾਈ ਕਰਨ, ਕੋਟੇ 'ਚ ਨਾ ਆਉਂਦੇ ਹੋਣ, ਐਲੀਜੀਬਿਲਟੀ ਨਾ ਬਣਦੀ ਹੋਏ, ਉਹ ਗੱਲ ਅਲੱਗ ਹੈ। ਅਦਰਵਾਈਜ਼ ਮੈਂ ਦੇਖਦਾ ਹਾਂ ਕਿ ਲਗਾਤਾਰ ਅਸੀਂ ਪਿੱਛੇ ਹੁਣ ਨੌਕਰੀਆਂ ਕੱਢੀਆਂ ਨੇ ਆਪਣੇ ਡਿਪਾਰਟਮੈਂਟ ਦੀਆਂ ਔਰ ਖਾਸ ਕਰਕੇ ਹਾਰਟੀਕਲਚਰ ਦੀਆਂ ਵੀ ਕੱਢੀਆਂ ਨੇ, ਉਹਦੇ ਵਿੱਚ ਵੀ ਐਕਸ ਸਰਵਿਸਮੈਨ ਦਾ ਜੋ ਕੋਟਾ ਹੈ ਪੂਰਾ ਬਕਾਇਦਾ ਰੱਖਿਆ ਗਿਆ ਹੈ। ਪਹਿਲੇ ਹੀ ਇਹ ਜੋ ਆਫਿਸ ਖੁੱਲੇ ਨੇ, ਇਹ ਤੁਹਾਡੇ ਵਾਸਤੇ ਦਫ਼ਤਰ ਬਣਾਏ ਨੇ। ਇਹ ਜੋ ਦਫ਼ਤਰ ਬਣਾਏ ਨੇ ਤੁਸੀਂ, ਤਾਂ ਕਿ ਤੁਹਾਡਾ ਪਹਿਲਾ ਜੋ ਪ੍ਰੋਬਲਮ ਦਾ ਹੱਲ ਹੈ, ਉਹ ਇਹਨਾਂ ਦਫ਼ਤਰਾਂ ਦੇ ਵਿੱਚ ਹੋਣਾ ਹੈ। ਔਰ ਡਿਪਟੀ ਡਾਇਰੈਕਟਰ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਪਹਿਲਾਂ ਹੀ ਅਸੀਂ ਕਿਹਾ ਹੈਗਾ ਕਿ ਜਿਹਦਾ ਕੋਈ ਕੰਮ ਨਹੀਂ ਹੁੰਦਾ, ਜਿੱਦਾਂ ਤੁਸੀਂ ਕਿਹਾ ਨਾ ਕੰਮ ਨਹੀਂ ਹੁੰਦਾ ਹੈਗਾ, ਤੁਹਾਨੂੰ ਕੋਈ ਪੁਲਿਸ ਡਿਪਾਰਟਮੈਂਟ ਦੀ ਸਮੱਸਿਆ ਆ ਰਹੀ, ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਸਾਨੂੰ ਮਤਲਬ ਕਿ ਐਜ਼ ਸਰਪੰਚ ਮੈਨੂੰ ਕੋਈ ਪ੍ਰੋਬਲਮ ਹੈ, ਪਰੇਸ਼ਾਨ ਕਰਦਾ ਹੈ, ਉਹ ਤੁਸੀਂ ਇੱਥੇ ਆ ਕੇ ਜਿੰਨਾ ਜ਼ਰੂਰੀ ਉੱਥੇ ਪੁਲਿਸ ਸਟੇਸ਼ਨ ਜਾਂ ਡੀਸੀ ਆਫਿਸ ਹੈ, ਉਹਨਾਂ ਉਹ ਤੋਂ ਜ਼ਿਆਦਾ ਜ਼ਰੂਰੀ ਤੁਹਾਡਾ ਇਹ ਹੈ, ਤੁਹਾਡਾ ਆਪਣਾ ਦਫ਼ਤਰ ਹੈ। ਇਹ ਦਫ਼ਤਰ ਤੁਹਾਡੀ ਬਿਹਤਰੀ ਲਈ ਹੈ, ਪ੍ਰੋਟੈਕਟ ਟੂ ਤੁਹਾਨੂੰ ਪ੍ਰੋਟੈਕਟ ਕਰਨ ਵਾਸਤੇ ਬਣਾਇਆ ਹੈ ਕਿ ਤੁਹਾਨੂੰ ਕਿਤੇ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਇੱਥੇ ਆ ਕੇ ਆਪਣੀ ਗੱਲ ਕਰੋ। ਇਸ ਕਰਕੇ ਹੀ ਕੁਆਟਰਲੀ ਜੋ ਮੀਟਿੰਗ ਹੈ, ਡੀਸੀ ਸਾਹਿਬ ਨੂੰ ਕਿਹਾ ਹੈਗਾ ਕਿ ਹਰ ਤਿੰਨਾਂ ਮਹੀਨਿਆਂ ਬਾਅਦ ਇੱਕ ਮੀਟਿੰਗ, ਜੋ ਐਕਸ ਸਰਵਿਸਮੈਨ ਭਲਾਈ ਬੋਰਡ ਹੈ ਬਣਿਆ, ਉਹਦੇ ਡੀਸੀ ਸਾਹਿਬ ਚੇਅਰਮੈਨ ਨੇ ਔਰ ਸਾਡਾ ਇੱਕ ਆਰਮੀ ਦਾ ਅਫਸਰ ਜੋ ਹੈ ਉਹਦਾ ਵਾਈਸ ਚੇਅਰਮੈਨ ਹੈ, ਸਾਡਾ ਡਿਪਟੀ ਡਾਇਰੈਕਟਰ ਉਸ ਬੋਰਡ ਦਾ ਮੈਂਬਰ ਹੈ। ਇਸ ਕਰਕੇ ਤਾਂ ਕਿ ਤੁਹਾਡੀ ਕੋਈ ਸਮੱਸਿਆ ਆਏ ਤੇ ਉਹ ਉੱਥੇ ਗੱਲ ਕਰ ਸਕਣ ਡੀਸੀ ਸਾਹਿਬ ਨਾਲ, ਕਿਉਂ ਡੀਸੀ ਸਾਹਿਬ ਕੋਲ ਸਾਰੇ ਡਿਪਾਰਟਮੈਂਟ ਨੇ, ਪੁਲਿਸ ਵੀ ਉਹਨਾਂ ਦੇ ਅੰਡਰ ਆਉਂਦੀ ਹੈ, ਰੈਵਨਿਊ ਦੇ ਅੰਡਰ ਆਉਂਦਾ ਹੈ, ਪ੍ਰਸ਼ਾਸਨ ਦੀ ਸਾਰੀ ਜੋ ਸਮੱਸਿਆ ਹੈ ਉਹ ਡਿਪਟੀ ਕਮਿਸ਼ਨਰ ਹੱਲ ਕਰ ਸਕਦੇ ਹਨ। ਇਸ ਕਰਕੇ ਤੁਸੀਂ ਜਿਹੜੀ ਹੈਗੀ ਹੈ ਕੋਈ ਸਮੱਸਿਆ ਆਉਂਦੀ ਤੁਸੀਂ ਉਹ ਇੱਥੇ ਆ ਕੇ ਦੱਸੋ। ਪਹਿਲਾਂ ਕੋਸ਼ਿਸ਼ ਕਰੋ, ਠੀਕ ਗੱਲ ਹੈ, ਅਗਰ ਨਹੀਂ ਹੁੰਦਾ ਕੰਮ ਤੁਹਾਡਾ ਤੇ ਇੱਥੇ ਆਓ, ਇੱਥੇ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਅਗਰ ਇੱਥੇ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ, ਨਹੀਂ ਕੰਮ ਹੁੰਦਾ, ਤੇ ਤੁਸੀਂ ਫਿਰ ਮੇਰੇ ਕੋਲ ਚੰਡੀਗੜ੍ਹ, ਜਿੱਦਾਂ ਸਾਹਿਬ ਕਹਿ ਰਹੇ ਹਨ ਤੁਹਾਨੂੰ ਮਿਲਣਾ ਹੈ, ਫਿਰ ਤੁਸੀਂ ਅਖੀਰ ਤੇ ਮੇਰੇ ਕੋਲ ਵੀ ਚੰਡੀਗੜ੍ਹ ਆ ਸਕਦੇ ਹੋ। ਮੇਰਾ ਫੋਨ ਨੰਬਰ ਤੁਹਾਡੇ ਸਭ ਕੋਲ, ਕਿਤੋਂ ਵੀ ਤੁਸੀਂ ਰਿਕਾਰਡ 'ਚ ਲਵੋਗੇ, ਤੁਹਾਨੂੰ ਰਿਕਾਰਡ 'ਚ ਮੇਰਾ ਫੋਨ ਨੰਬਰ ਮਿਲ ਜਾਏਗਾ। ਤੁਸੀਂ ਮੈਨੂੰ ਫੋਨ ਕਰ ਸਕਦੇ ਹੋ ਕਿ ਅਸੀਂ ਬਿਲੋਂਗ ਟੂ ਰਹਿੰਦੇ ਹਾਂ, ਸੰਗਰੂਰ ਰਹਿੰਦੇ ਹਾਂ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।